ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤੁਹਾਡਾ ਇੱਕ ਇੱਕ ਕਦਮ ਘਰ ਆ ਕੇ ਦੇਖ ਲਿਆ ਸਾਰਾ ਸਿਰ ਪੱਤੇ ਆ ਜਿਹੜੀਆਂ ਪਿੰਡਾਂ ਸੱਤਾ ਦੇ ਵਿੱਚ ਰਹਿਣਾ ਚਾਹਦੀਆਂ ਇਸ ਮੋਗੇ ਰੈਣੀ ਤੋਂ ਬਾਅਦ ਉਹ ਧਲ ਪੈ ਜੂਗੀ ਤੇ ਉਹ ਸੁਚੇਤ ਹੋ ਜਾਣਗੇ ਲੋਕ ਵੀ ਜਿਹੜੇ ਸੁਚੇਤ ਲੋਕ ਨੇ ਜਿਨ੍ਹਾਂ ਨੂੰ ਆ ਆਪਣੀ ਮੰਗਾ ਬਾਰੇ ਆਪ ਦੀ ਜਥੇਬੰਦੀਆ ਬਾਰੇ ਆਪ ਦੀ ਅਕੀਰਾ ਬਾਰੇ ਕਲੀਅਰ ਆ ਵੀ ਆਪਾਂ ਕਰਨਾ ਕੀ ਆ ਅੱਜ ਢੱਲਿਆ ਸਾਹਮਣੇ ਮੰਨਵਰ ਤੇ ਬੈਠੇ ਆ ਐਮਐਸਪੀ ਨੇ ਖਾਤਰ ਕਰਜ ਮੁਕਤੀ ਖਾਤਰ ਬੱਗਾ ਸਾਡੀਆਂ ਵੀ ਉਹੀ ਨੇ ਤੇ ਉਹਨਾਂ ਦੀ ਮੰਗਾਂ ਦੇ ਉੱਤੇ ਫੋਨ ਚੜਾਉਣ ਵਾਸਤੇ ਉਹ ਬੈਠੇ ਨੇ ਅੱਜ ਜਿਹੜਾ ਇਕੱਠਾ ਇੰਨਾ ਸੁਚੇਤ ਆ ਵੀ ਜੇ ਸਾਡੇ ਕਿਸਾਨ ਆਗੂ ਕੋਈ ਮੰਨਵਰ ਤੇ ਬੈਠਾ ਉਹਦਾ ਦੁੱਖ ਸਾਡੇ ਚੁੰਨਿਆਂ ਤੱਕ ਦੁੱਖਾ ਜਿਹੜੇ ਬਾਰੇ ਸਰਕਾਰ ਜਿਵੇਂ ਬਾਕੀ ਬਾਰੇ ਕਹਿ ਕੇ ਗਈ ਆ ਵੀ ਐਕਰੀ ਗੱਲ ਨਹੀਂ ਸੁਣਦੇ। ਲਾ ਰਾਸ਼ਟਰਪਤੀ ਮੈਨੂੰ ਪਿਆਰ ਆ, ਨਾ ਮੰਤਰੀ ਮੈਨੂੰ ਪਿਆਰ ਆ। ਜਿੱਥੇ ਉਹ ਲੜਾਈ ਦੇ ਜੋਖਾ ਬੈਠਾ ਸੀ, ਕਿਸਾਨ ਆਪੂ ਸਾਨੂੰ ਖੜਾ ਭੇਜਦਾ। ਜਿਹੜੀ ਕਿੰਨ ਕਾਨੂੰਨ ਆਪਾਂ ਮਾਫ ਕਰਾ ਕੇ ਆਏ ਆ, ਉਹਦੇ ਉਲਟ ਸਾਡਾ ਭੇਜਦਾ। ਉਹ ਆ ਕੇ ਸਾਡੇ ਮੂਰੇ ਧਰਤਾ। ਜਿਹੜੀਆਂ ਨੀਤੀਆਂ ਨੀਅਤ ਜਿਹੜੀ ਸਰਕਾਰ ਦੀ ਹੈ, ਉਹ ਕਲੀਅਰ ਹੋ ਗਈ ਆ। ਪਰ ਅੱਜ ਦੇ ਇਕੱਠ ਨੇ ਉਹਨਾਂ ਨੂੰ ਸਟੇਟ ਕਰਾ ਲੈਣਾ ਚਾਹੀਦਾ ਸਰਕਾਰਾਂ ਨੂੰ। ਇੱਥੇ ਖੜੇ ਸੀਐੜੀ ਨੂੰ ਬੇਸ਼ੱਕ ਸਰਕਾਰ ਸੈਂਟਰ ਦੀ ਹੋਵੇ ਬੇਸ਼ੱਕ ਪੰਜਾਬ ਦੀ ਵੀ ਕਿਸਾਨ ਸੁਚੇਤ ਨੇ ਆਪਣੀ ਮੰਗਾਂ ਬਾਰੇ ਆਪਣੀ ਲੜਾਈ ਬਾਰੇ ਇੱਕ ਧਿਰ ਨੇ ਇੱਕ ਜੁਕ ਨੇ ਬੇਸ਼ੱਕ ਇਹਦੇ ਲੱਖ ਲੱਖ ਮੋਰਚੇ ਲੱਗੇ ਨੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਇੱਕ ਨੇ ਤੇ ਆਪਣੀਆਂ ਮੰਗਾਂ ਪ੍ਰਤੀ ਸੁਚੇਤ ਨੇ ਇਹ ਤੁਸੀਂ ਕੱਟਨੇ ਅੱਜ ਸਾਬਤ ਕਰਤਾ ਕਿ ਸੁਚੇਤ ਲੋਕ ਬੈਠੇ ਨੇ ਜਦੋਂ ਮਾਰਦੀ ਹੋ ਕੇ ਹੋਊਗਾ ਸੂਤ ਕਿਸਾਨ ਮੋਰਚੇ ਦਾ ਜਿੱਦਾਂ ਦਾ ਮੋਰਚਾ ਲਾਵਾਂਗੇ ਹਰ ਤਰੀਕੇ ਨਾਲ ਆਪਸ ਮਰਤਾ ਅੱਜ ਉਹਨਾਂ ਦੇ ਸਟੇਜ ਦੇ ਉੱਤੋਂ ਜੱਲੇ ਆਪ ਦੀ ਸਮਰਥਾ ਕਰਦੇ ਆਂ ਕਿ ਸਰਕਾਰ ਆ ਕੇ ਉਹਦੀ ਗੱਲ ਸੁਣੇ ਮੰਗਾ ਜੀ ਕਹੀ ਜਾਂਦੇ ਸਾਡੀ ਸੇਮਾਰ ਫੇਰ ਸਰਕਾਰਾ ਬਹਾਨੇ ਮਾਰਦੀਆਂ ਕਿ ਕਿਹੜੇ ਯੂਨਿਟ ਨਾਲ ਗੱਲ ਕਰੀਏ ਕਿਹੜੇ ਲੱਗ ਲੱਗ ਹੋਏ ਹੋਏ ਨੇ ਆਹੀ ਸਟੇਜ ਕਹਿ ਰਹੀ ਆ ਏਕਤਾ ਦੇ ਪ੍ਰਤੀਕ ਆ ਮੰਗਾ ਸੇਮ ਦੇ ਜਿਹੜੇ ਮਰਜ਼ੀ ਨੂੰ ਬੁਲਾ ਕੇ ਪੁੱਛ ਲੋ ਉਹ ਤੇ ਖੜਾ ਉੱਤਰਨਾ ਪਊਗਾ ਪਿਛਲੀ ਵਾਰ ਆਪਾਂ ਨੂੰ ਹਰ ਇੱਕ ਬੱਤਾ ਕਹਿੰਦਾ ਸੀ ਵੀ ਬਣਾਈ ਵੱਡੀ ਹੋਗੀ ਲੰਬੀ ਹੋਗੀ ਇਸ ਤانوں ਆਹੀ ਸੁਜੋਤ ਕੋ ਮੋੜਦੇ ਦੇ ਲੀਡਰ ਜਿਹੜੇ ਨੈਸ਼ਨਲ ਲੈਵਲ ਤੇ ਬੈਠੇ ਆ ਸਟ੍ਰੀਟ ਤੇ ਬੈਠੇ ਆ ਸਾਰੇ ਇੱਕ ਗੋਟ ਕੋ ਕਹਿ ਰਹੇ ਸੀ ਕਿ ਬਿਨਾਂ ਜਿੱਤੇ ਨਹੀਂ ਜਾ ਸਕਦੇ ਜਿੱਤਾਂਗੇ ਜੈ ਜੈ ਆਪਣੀ ਮੰਗ ਤੇ ਸਰਕਾਰਾਂ ਨੂੰ ਮਨਾਇਆ ਪਰ ਉਹ ਦੁਆਰਾ ਦੁਆਰਾ ਜਿਹੜੇ ਪੰਗੇ ਲੈ ਰਹੀ ਆ ਤੁਹਾਨੂੰ ਪਿੰਡਾਂ ਦੇ ਵਿੱਚ ਤੇ ਹੋਣਾ ਪੈਣਾ ਆਪਸ ਦੀ ਲੜਾਈ ਫੇਸਬੁੱਕੀ ਏ ਪੇੜ ਬੱਦੇ ਜਿਹੜੇ ਬਾਤ ਕਮੈਂਟ ਕਰਨ ਕਰਦੇ ਆ ਬਾਹਮਾਰੀ ਭਾਸ਼ਾ ਦੇ ਨਾਲ ਉਹਨਾਂ ਨੂੰ ਵੀ ਇਸ ਸਟੇਜ ਦੇ ਉੱਤੋਂ ਅਸੀਂ ਸਿੱਧਾ ਚੈਲੇਂਜ ਕਰਦੇ ਆ ਵੀ ਬੈਠ ਕੇ ਦੇਖਦਾ ਜਦੋਂ ਮਰਜੀ ਡਾਕਰ ਕਰ ਲੋ ਜੇ ਤੁਹਾਡੀ ਹਿੰਮਤ ਹੈ ਜਾ ਕੇ ਆਪਣੇ ਜੱਥੇ ਬੰਦੇ ਖੋਵੋ ਜਾ ਕੇ ਮਰਦ ਕਰੋ ਜਾ ਕੇ ਸਾਡੇ ਕਿਸਾਨਾਂ ਕੋਲੀ ਕੋਈ ਮਤ ਨਹੀਂ ਕਰ ਰਿਆ ਉਹਨੂੰ ਉਠਾਉਣ ਦੀ ਕੋਸ਼ਿਸ਼ ਨਹੀਂ ਕਰ ਰਿਆ ਵੀ ਤੂੰ ਨਾ ਕਰ ਵੀ ਆਪਣੇ ਨਾਮ ਵਿੱਚ ਛੱਡ ਦੇ ਪਰ ਉਹਨਾਂ ਨੂੰ ਹੋਰ ਗੱਲਾਂ ਮੌਜਾਂ ਦੀ ਮਸ਼ਹਕਾਰੀ ਆ ਇਹ ਲੱਗ ਲੱਗ ਜਿਹੜੇ ਸਿਆਸਤੀ ਅੰਗਰੇ ਜਿਹੜੀਆਂ ਵੀ ਫੇਸਬੁੱਕਾਂ ਸਿਆਸਤ ਖੇਡਦੀ ਆ ਜਿਹੜੀ ਪਾਰਟੀ ਵੀ ਖੇਡਦੀ ਹੋਵੇ ਸਾਡੇ ਤੋਂ ਸਾਡਾ ਅਰ ਚੈਲੇਂਜ ਆ ਇਸ ਘਟ ਦਾ ਚੈਲੇਂਜ ਆ ਅਕਸਰ ਇੱਕ ਰੋਕ ਨੇ ਸਾਡੀ ਵਡਾਈ ਵਾਲੇ ਸੁਝੇਤ ਨੇ ਤੇ ਸਥੇਤ ਰਹਿ ਕੇ ਆਪਣੀ ਲੜਾਈ ਅੱਗੇ ਲੰਘ ਗਏ ਜਿਹੜਾ ਆ ਆਪਣਾ ਖਾਇਆ ਇਹਨਾਂ ਦਾ ਪੱਕਾ ਪੀਪਰਾ ਦਾ ਉਹ ਆਪਾਂ ਰੱਜ ਕੇ ਚੁੱਤੇ ਆ ਬਾਕੀ ਅੱਗੇ ਆਂਦੇ ਆ ਆਪੂ ਆਪਣੀ ਅਗਲੀ ਗੜੀ ਅਕਾਰਗੀਆਂ ਆਪਾਂ ਅਗਲੇ ਦਿਨ ਜੜੀਆਂ ਨੇ ਉਹਦਾ ਐਲਾਨ ਕਰਨਗੇ ਤੇ ਵੱਡੀ ਗੰਟੀ ਦੇ ਵਿੱਚ ਸੜਕਾਂ ਤੇ ਆ ਕੇ ਜਿੱਥੇ ਵੀ ਆਪਾਂ ਨੂੰ ਕਹਿੰਦੇ ਨੇ ਡੀਸੀ ਦਫ਼ਤਰਾਂ ਦੇ ਕੋਲੇ ਆ ਕੇ ਆਪ ਦਾ ਵਿਰੋਧ ਰੱਖ ਕਰੋ ਜੇ ਆਪਾਂ ਆਪਣਾ ਕੱਟ ਰੱਖਾਂਗੇ ਇੱਕ ਇੱਕ ਵਾਰ ਫੋਮਾਗੇ ਆਪਾਂ ਆਪਣੀ ਲੜਾਈ ਸਿੱਧੇ ਪਾਸੇ ਜਾਂਦੇ ਹੋਏ ਪੂਰੀ ਬਗਮ ਦਿੱਤਾਗੇ ਇਹਨਾਂ ਕਹਿੰਦੇ ਮਾਫੀ ਮੰਗਦਾ ਜੀ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ ਜੀ